ਅੱਜ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ, ਜਿਹੜੇ ਮਤਲਬ ਲੋਕ ਪੰਜਾਬ ਨੂੰ ਬਦਨਾਮ ਕਰਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਉੱਤੇ ਕਈ ਵਾਰ ਆਫਤਾਂ ਆਈਆਂ, ਪੰਜਾਬ ਦੇ ਉੱਤੇ ਕਈ ਵਾਰ ਮਤਲਬ ਜਿਹੜਾ ਉਹ ਇਦਾਂ ਦੇ ਹੱਲੇ ਗੁੱਲੇ ਹੋਏ ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਕਰਦੀ ਸੈਂਟਰ ਗਵਰਨਮੈਂਟ, ਹੁਣ ਵੀ ਸੈਂਟਰ ਗਵਰਨਮੈਂਟ ਨੇ ਸਾਡੇ ਸਾਰੇ ਫੰਡ ਰੋਕਤੇ। ਸਭ ਤੋਂ ਦੀ ਗੱਲ ਕਿ ਪੰਜਾਬ ਤਰੱਕੀ ਨਾ ਕਰੇ, ਪਰ ਅੱਜ 2.5 ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ ਸਪੋਰਟਸ ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ 10 ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ 5 ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ 5 ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਦੀ ਬਹੁਤ ਗੌਰਵ ਵਾਲੀ।
ਸਰਕਾਰ ਵੱਲੋਂ ਕਿਸ ਤਰੀਕੇ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ ਇਹਨਾਂ
ਪੰਜਾਬ ਵੱਲੋਂ ਅੱਜ ਤੇ ਅਸੀਂ ਜੀਆਈ ਕਹਿ ਰਹੇ, ਬਾਕੀ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ 1-1 ਕਰੋੜ ਰੁਪਈਆ ਜਿਹੜਾ ਉਹ ਸਾਰੇ ਖਿਡਾਰੀਆਂ ਨੂੰ ਦੇਵਾਂਗੇ। ਸਾਰੇ ਖਿਡਾਰੀਆਂ ਨੂੰ ਪਹਿਲੀ ਵਾਰ ਹੋਊਗਾ ਕਿ ਐਡਵਾਂਸ ਵੀ ਤੇ ਹੁਣ ਵੀ ਸਾਰੇ ਖਿਡਾਰੀਆਂ ਨੂੰ 1-1 ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ।
ਪਰ ਪਰਿਵਾਰਾਂ ਦਾ ਕਹਿਣਾ ਵਾ ਕਿ ਹਰਿਆਣਾ ਬਹੁਤ ਜ਼ਿਆਦਾ ਹੌਸਲਾ ਵਧਾਉਂਦਾ ਆ, 3-3 ਕਰੋੜ ਰੁਪਈਆ ਦਿੱਤਾ ਜਾਂਦਾ। ਪੰਜਾਬ ਸਰਕਾਰ 1 ਕਰੋੜ ਤੋਂ ਵੱਧ ਦੀ ਨਹੀਂ, ਪੰਜਾਬ ਸਰਕਾਰ ਤੋਂ ਵੀ ਉਮੀਦ ਕਰਦੇ ਨੇ ਪਰਿਵਾਰ ਕਿ ਇਸ ਵਾਰ ਉਹਨਾਂ ਦਾ ਹੌਸਲਾ ਵਧਾਇਆ ਜਾਵੇ। ਉਹਨਾਂ ਨੇ ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ, ਨਾ ਕਿ ਪੰਜਾਬ ਦਾ।
ਕੋਈ ਗੱਲ ਨਹੀਂ, ਇਹਦੇ ਤੇ ਵੀ ਅਸੀਂ ਮਤਲਬ ਗੌਰ ਕਰਾਂਗੇ। ਸਾਡੀ ਡਿਊਟੀ ਇਹ ਆ ਕਿ ਅਸੀਂ ਇੱਦਾਂ ਦੀਆਂ ਤਿਆਰੀਆਂ ਕਰੀਏ, ਇੱਦਾਂ ਦੀ ਹੌਸਲਾ ਅਫਜ਼ਾਈ ਕਰੀਏ ਕਿ ਅਗਲੀ ਵਾਰ ਸਾਡੀਆਂ ਟੀਮਾਂ ਜਿਹੜੀਆਂ ਗੋਲਡ ਮੈਡਲ ਲੈ ਕੇ ਆਉਣ। ਉਹਨਾਂ ਨੂੰ ਹਰ ਪੱਖੋਂ ਜਿਹੜਾ ਹਰ ਸਹੂਲਤ, ਜੋਬਾਂ, ਹਰ ਚੀਜ਼ ਜਿਹੜੀ ਆ ਉਹ ਮਾਨ ਸਾਹਿਬ ਦੇਣਗੇ ਬੈਠ ਕੇ। ਅੱਗੇ ਤੁਹਾਨੂੰ ਪਤਾ ਮਾਨ ਸਾਹਿਬ ਨੇ ਜੋਬਾਂ ਕਿਸੇ ਨੇ ਨਹੀਂ ਦਿੱਤੀਆਂ, ਪਹਿਲੀਆਂ ਸਰਕਾਰਾਂ ਦੇ ਕੇ ਗਈਆਂ ਕੋਈ? ਮਾਨ ਸਾਹਿਬ ਨੇ ਕਿੰਨੇ ਖਿਡਾਰੀਆਂ ਨੂੰ ਡਾਇਰੈਕਟ ਜੋਬਾਂ ਦਿੱਤੀਆਂ, ਕਿਸੇ ਨੂੰ ਡੀਐਸਪੀ ਲਾਇਆ, ਕਿਸੇ ਨੂੰ ਕੁਛ ਲਾਇਆ, ਕਿਸੇ ਨੂੰ ਕੁਛ ਕੀਤਾ। ਸੋ ਪੰਜਾਬ ਸਰਕਾਰ ਵੀ ਹਰ ਤਰ੍ਹਾਂ ਦੀ ਜਿਹੜੀ ਮਦਦ ਕਰੂਗੀ ਆਪਣੇ ਖਿਡਾਰੀਆਂ।
ਗਡਕਰੀ ਸਾਹਿਬ ਵੱਲੋਂ ਇੱਕ ਚਿੱਠੀ ਜਾਰੀ ਕਰ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਸਹੀ ਨਹੀਂ ਆ, ਜ਼ਮੀਨਾਂ ਉਹਨਾਂ ਕੋਲ ਦਿੱਤੀਆਂ ਨਹੀਂ ਜਾ ਰਹੀਆਂ ਖਾਲੀ ਤੇ ਜਿਹੜੇ ਪ੍ਰੋਜੈਕਟ ਆ ਹੌਲੀ ਹੌਲੀ ਪੰਜਾਬ ਦੇ ਉੱਤੇ ਜਾਂਦੇ ਨਜ਼ਰ ਆ ਰਹੇ ਨੇ।
ਸਰ, ਗਡਕਰੀ ਸਾਹਿਬ ਨੂੰ ਚਿੱਠੀ ਪੰਜਾਬ ਸਰਕਾਰ ਨੂੰ ਲਿਖਣ ਦੀ ਬਜਾਏ ਮੋਦੀ ਨੂੰ ਲਿਖਣੀ ਚਾਹੀਦੀ ਸੀਗੀ ਕਿ ਪਿਛਲੇ 5 ਸਾਲ ਤੋਂ ਮੋਦੀ ਨੇ ਜਿਹੜਾ ਪੰਜਾਬ ਦੇ ਕਿਸਾਨਾਂ ਪ੍ਰਤੀ ਵਤੀਰਾ ਧਾਰਿਆ, ਪੰਜਾਬ ਦੇ ਜਿਹੜੇ ਫੰਡ ਰੋਕੇ, ਪੰਜਾਬ ਦੇ ਜਿਹੜੇ ਰੂਰਲ ਡਿਵੈਲਪਮੈਂਟ ਦੇ ਫੰਡ, ਸਾਡੇ ਜਿਹੜੇ ਹੈਲਥ ਮਿਸ਼ਨ ਦੇ ਫੰਡ, ਐਜੂਕੇਸ਼ਨ ਦੇ ਫੰਡ, ਔਰ ਗਡਕਰੀ ਨੂੰ ਇਹ ਚਿੱਠੀ ਲਿਖਣੀ ਚਾਹੀਦੀ ਸੀ ਮੋਦੀ ਨੂੰ ਕਿ ਭਈ ਜੇ ਕਿਸੇ ਸਟੇਟ ਦਾ ਮੁੱਖ ਮੰਤਰੀ ਆਪਣੇ ਖਿਡਾਰੀਆਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਪੈਰਿਸ ਜਾਣਾ ਚਾਹੁੰਦਾ ਤਾਂ ਉਹਦਾ ਕੱਲ੍ਹ ਹੀ ਰੋਕਿਆ ਗਿਆ।
ਗਡਕਰੀ ਸਾਹਿਬ ਨੂੰ ਚਿੱਠੀ ਲਿਖਣੀ ਚਾਹੀਦੀ ਕਿ ਇੱਕ ਸਪੀਕਰ ਜਿਹੜਾ ਉਹ ਕਿਸੇ ਕਾਨਫਰੰਸ ਦੇ ਜਾ ਰਿਹਾ, ਜਿੱਥੇ ਐਮਐਲਏ ਦੀ ਕਾਨਫਰੰਸ ਨਿਊਯਾਰਕ 'ਤੇ ਹੋ ਰਹੀ ਹੈ, ਉਹਨੂੰ ਕਿਉਂ ਡੱਕਿਆ ਗਿਆ? ਇਸ ਕਰਕੇ ਗਡਕਰੀ ਸਾਹਿਬ ਦੀ ਚਿੱਠੀ ਇੱਕ ਝੂਠ ਦਾ ਪੁਲੰਦਾ, ਉਹ ਪੰਜਾਬ ਨੂੰ ਬਦਨਾਮ ਕਰਨ ਵਾਲਾ। ਕੋਈ ਇਦਾਂ ਦੀ ਮਤਲਬ ਜਿਹੜੀ ਗੱਲ ਨਹੀਂ ਗੀ। ਸਭ ਲਾਅ ਐਂਡ ਆਰਡਰ, ਹਰ ਚੀਜ਼ ਜਿਹੜੀ ਹੈ ਪੰਜਾਬ ਠੀਕ ਹੈ ਔਰ ਜਿੰਨੇ ਪ੍ਰੋਜੈਕਟ ਹੈ ਉਹ ਸਾਰਿਆਂ ਨੂੰ ਅਸੀਂ ਨੇਪਰੇ ਲਾਵਾਂਗੇ, ਤੁਸੀਂ ਬਤਾਓ।
ਲੁਧਿਆਣੇ ਵਿੱਚ FIR ਦਰਜ ਕਰ ਦਿੱਤੀ ਗਈ ਹੈ ਸਰ, ਕਿ ਜਿਹੜਾ ਲੁਧਿਆਣੇ ਨੂੰ ਲੈ ਕੇ
ਉਹ ਨਹੀਂ, ਉਹ ਤੇ ਦੇਖੋ ਸਭ ਥਾਈਂ ਕਰਾਂਗੇ, ਉਹ ਤਾਂ ਸਾਡੀ ਕਲੀਅਰ ਹੈ ਕਿ ਜੇ ਕੋਈ ਬੰਦਾ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਲੈਂਦਾ ਤੇ ਉਹ ਸਰ ਉਹ ਨਹੀਂ ਅਸੀਂ ਬਰਦਾਸ਼ਤ ਕਰਾਂਗੇ, ਹਰ ਇੱਕ ਨੂੰ ਮਤਲਬ ਕਾਰਵਾਈ।